ਹੁਸ਼ਿਆਰਪੁਰ ਦੇ ਵਧੀਕ ਡਿਪਟੀ ਕਮਿਸ਼ਨਰ ਰਾਹੁਲ ਚਾਬਾ ਤੇ Punjab State Council for Science and Technology ਦੇ ਜੁਆਇੰਟ ਡਾਇਰੈਕਟਰ ਡਾਕਟਰ ਕੇ.ਐਸ. ਬਾਠ ਨੇ ਦੱਸਿਆ ਕਿ Punjab State Council for Science and Technology ਵੱਲੋਂ 31ਵੀਂ ਸਟੇਟ ਚਿਲਡਰਨ ਸਾਇੰਸ ਕਾਂਗਰਸ 1 ਤੋਂ 3 ਫਰਵਰੀ ਤੱਕ ਹੁਸ਼ਿਆਰਪੁਰ ਦੇ ਰਿਆਤ ਬਾਹਰਾ ਗਰੁੱਪ ਆਫ ਇੰਸਟੀਚਿਊਟ ਵਿਖੇ ਆਯੋਜਿਤ ਕੀਤੀ ਜਾ ਰਹੀ ਹੈ। ਇਸ ਸੂਬਾ ਪੱਧਰੀ ਆਯੋਜਨ ਵਿੱਚ 10 ਤੋਂ 17 ਸਾਲ ਤੱਕ ਦੀ ਉਮਰ ਦੇ ਵਿਦਿਆਰਥੀ ਛੋਟੇ ਰਿਸਰਚ ਪ੍ਰੋਜੈਕਟ ਬਣਾ ਕੇ ਪੇਸ਼ ਕਰਨਗੇ। ਵਧੀਕ ਡਿਪਟੀ ਕਮਿਸ਼ਨਰ ਰਾਹੁਲ ਚਾਬਾ ਅਤੇ ਡਾਕਟਰ ਕੇ.ਐਸ. ਬਾਠ ਨੇ ਦੱਸਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ Punjab State Council for Science and Technology ਦੇ ਸਹਿਯੋਗ ਨਾਲ ਸੂਬਾ ਪੱਧਰੀ ਚਿਲਡਰਨ ਸਾਇੰਸ ਕਾਂਗਰਸ ਵਿੱਚ 400 ਤੋਂ ਵੱਧ ਵਿਦਿਆਰਥੀ ਅਤੇ ਅਧਿਆਪਕ ਸੂਬੇ ਭਰ ਚੋਂ ਭਾਗ ਲੈ ਰਹੇ ਨੇ। ਉਹਨਾਂ ਦੱਸਿਆ ਕਿ 1 ਫਰਵਰੀ ਤੋਂ 3 ਫਰਵਰੀ ਤੱਕ ਹੋਣ ਵਾਲੀ ਇਸ ਸਾਇੰਸ ਕਾਂਗਰਸ ਵਿੱਚ ਬੱਚੇ ਵਿਗਿਆਨ ਪ੍ਰਤੀ ਆਪਣੀ ਸੋਚ ਨੂੰ ਵਿਕਸਿਤ ਕਰਨਗੇ ਅਤੇ ਨਵੇਂ-ਨਵੇਂ ਆਈਡੀਆ ਲੈ ਕੇ ਸਾਹਮਣੇ ਆਉਣਗੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਸੂਬੇ ਵਿੱਚ ਸਿੱਖਿਆ ਕ੍ਰਾਂਤੀ ਲਿਆਉਣ ਲਈ ਵਚਨਬੱਧ ਹੈ, ਤਾਂ ਜੋ ਬੱਚੇ ਸਾਇੰਸ ਅਤੇ ਟੈਕਨੋਲੋਜੀ ਦੇ ਬਾਰੇ ਵਿੱਚ ਛੋਟੀ ਉਮਰ ਤੋਂ ਹੀ ਗਿਆਨ ਹਾਸਲ ਕਰ ਸਕਣ। HoshiarpurNews ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਇਹ ਜਿਹੜੀ 31ਵੀਂ ਜਿਹੜੀ ਚਿਲਡਰਨ ਸਾਇੰਸ ਕਾਂਗਰਸ ਹੈ, ਜੋ ਕਿ ਸਟੇਟ ਲੈਵਲ ਦੀ, ਉਹ ਰਿਆਤ ਬਾਹਰਾ ਗਰੁੱਪ ਆਫ ਇੰਸਟੀਚਿਊਟਸ ਵਿਖੇ ਹੁਸ਼ਿਆਰਪੁਰ ਵਿਖੇ ਸਾਡੀ 1 ਫਰਵਰੀ ਤੋਂ ਲੈ ਕੇ 3 ਫਰਵਰੀ ਤੱਕ ਜਿਹੜੀ ਕੀਤੀ ਜਾ ਰਹੀ ਹੈ। ਐਂਡ ਜਿਵੇਂ ਕਿ ਡਾਕਟਰ ਕੇ.ਐਸ. ਬਾਠ, ਜੋ ਕਿ ਜੁਆਇੰਟ ਡਾਇਰੈਕਟਰ ਨੇ Punjab State Council for Science and Technology, ਉਹਨਾਂ ਵੱਲੋਂ ਦੱਸਿਆ ਗਿਆ ਕਿ ਹਰ ਜ਼ਿਲ੍ਹੇ ਤੋਂ 6-6 ਜਿਹੜੇ ਪ੍ਰੋਜੈਕਟਸ ਨੇ ਉਹ ਆਲਰੇਡੀ ਚੁਣੇ ਗਏ ਨੇ ਐਂਡ ਕੁੱਲ 138 ਪ੍ਰੋਜੈਕਟਸ ਜਿਹੜੇ ਨੇ ਉਹ ਸਾਇੰਸ ਕਾਂਗਰਸ ਦੇ ਵਿੱਚ ਜਿਹੜਾ ਹੈਗਾ ਉਹ ਪ੍ਰੈਜ਼ੈਂਟ ਕੀਤੇ ਜਾਣਗੇ। ਤੇ ਜੱਜਿਸ ਦਾ ਪੈਨਲ, ਜੋ ਕਿ ਯੂਨੀਵਰਸਿਟੀਜ਼ ਤੇ ਕਾਲਜਿਸ ਤੋਂ ਸਾਇੰਸ ਦੇ ਡਿਸਪਲਿਨ ਦੇ ਨਾਲ ਹੀ ਸੰਬੰਧਿਤ ਨੇ ਜਿਹੜੇ ਟੀਚਰਸ, ਤੇ ਉਹ ਇਹਨਾਂ ਨੂੰ ਇਵੈਲੂਏਟ ਕਰਨਗੇ ਐਂਡ ਉਹਨਾਂ ਦੇ ਵਿੱਚੋਂ 138 ਦੇ ਵਿੱਚੋਂ 16 ਜਿਹੜੇ ਟੌਪ ਦੇ ਜਿਹੜੇ ਪ੍ਰੋਜੈਕਟਸ ਨੇ ਉਹ ਨੈਸ਼ਨਲ ਸਾਇੰਸ ਕਾਂਗਰਸ ਜਿਹੜੀ ਹੈ ਉਹਦੇ ਵਿੱਚ ਭੇਜੇ ਜਾਣਗੇ। ਐਂਡ ਜਿਵੇਂ ਕਿ ਐਜੂਕੇਸ਼ਨ ਡਿਪਾਰਟਮੈਂਟ ਤੋਂ ਸਾਡੇ ਮਿਸਟਰ ਕਾਲੀਆ ਆਏ ਨੇ, ਜੋ ਕਿ ਜ਼ਿਲ੍ਹਾ ਕੋਆਰਡੀਨੇਟਰ ਨੇ, ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੇ ਸਰਕਾਰੀ ਸਕੂਲ ਖੁਨਖੁਨ, ਗੋਬਿੰਦਪੁਰ ਖੁਨਖੁਨ, ਉਹਨਾਂ ਦੇ ਜਿਹੜਾ ਸਟੂਡੈਂਟ ਹੈ, ਇਹ ਸਰਕਾਰੀ ਸਕੂਲ ਦਾ ਦੇਖੋ ਸਟੂਡੈਂਟ ਹੈ, ਉਹਨਾਂ ਵੱਲੋਂ ਪ੍ਰੋਜੈਕਟ ਜਿਹੜਾ ਸੀਗਾ ਪ੍ਰੈਜ਼ੈਂਟ ਕੀਤਾ ਗਿਆ ਸੀਗਾ ਸਟੇਟ ਲੈਵਲ ਤੇ, ਜੋ ਕਿ ਨੈਸ਼ਨਲ ਸਾਇੰਸ ਕਾਂਗਰਸ ਦੇ ਵਿੱਚ ਪ੍ਰੈਜ਼ੈਂਟ ਕੀਤਾ ਗਿਆ ਐਂਡ ਉੱਥੇ ਵੀ ਉਹਨੂੰ ਮਾਣ ਜਿਹੜਾ ਹੈ ਮਿਲਿਆ।
ਗੋਬਿੰਦਪੁਰ ਖੁਨਖੁਨ ਸਰ,
ਐਂਡ ਮੈਂ ਆਸ ਕਰਦਾ ਕਿ ਸਾਨੂੰ ਮੀਡੀਆ ਦੇ ਵੱਲੋਂ ਬਹੁਤ ਵਧੀਆ ਕੋਆਪਰੇਸ਼ਨ ਮਿਲੇਗੀ। ਇਹ 3 ਦਿਨੀ ਸਮਾਗਮ ਜਿਹੜਾ ਹੈ 3 ਤਰੀਕ ਨੂੰ, 3 ਫਰਵਰੀ ਨੂੰ ਇਹ ਸੰਪੰਨ ਹੋਏਗਾ ਐਂਡ 3 ਫਰਵਰੀ ਨੂੰ ਸਾਡੇ ਮਾਨਯੋਗ education minister Sardar Harjot Singh Bains and revenue minister Brahm Shankar Jimpa ji, ਉਹ ਵੀ ਉੱਥੇ ਮੌਜੂਦ ਰਹਿਣਗੇ ਤੇ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਹੈ ਇਹ ਪ੍ਰੋਗਰਾਮ ਸੰਪੰਨ ਕੀਤਾ ਜਾਏਗਾ। ਤੇ ਮੈਂ ਮੀਡੀਆ ਪਰਸਨਸ ਤੋਂ ਮੇਰੀ ਗੁਜ਼ਾਰਿਸ਼ ਹੈ ਤੇ ਮੈਂ ਆਸ ਵੀ ਕਰਦਾ ਕਿ ਹਰ ਵਾਰ ਦੀ ਤਰ੍ਹਾਂ ਬਹੁਤ ਵਧੀਆ ਜਿਹੜੀ ਕਵਰੇਜ ਹੈ ਉਹ ਦਿੱਤੀ ਜਾਏਗੀ ਕਿ ਸਾਇੰਸ ਦਾ ਜਿਹੜਾ ਪ੍ਰਚਾਰ ਹੈ ਉਹ ਵੱਧ ਤੋਂ ਵੱਧ ਹੋ ਸਕੇ ਤੇ ਸਾਇੰਟੀਫਿਕ ਸੋਚ ਜਿਹੜੀ ਹੈ, ਵਿਗਿਆਨਿਕ ਸੋਚ ਜਿਹੜੀ ਹੈ, ਉਹ ਆਪਾਂ ਆਉਣ ਵਾਲੇ ਜਿਹੜੀ ਪਨੀਰੀ ਹੈ, ਜੋ ਬੱਚੇ ਨੇ, ਆਪਣਾ ਫਿਊਚਰ ਹੈ, ਆਪਾਂ ਉਹਨਾਂ ਦੇ ਵਿੱਚ ਜਾਗਰਿਤ ਕਰ ਸਕੀਏ।
ਟਾਈਮਿੰਗ ਸਰ ਕਿਆ ਹੋਏਗੀ ਜੀ ਸਾਇੰਸ ਫੇਅਰ ਦੀ?
सुबह 9 से 6 बजे तक।
ਸਵੇਰੇ 9 ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ।
ਇਹ ਸਰ ਸੂਬਾ ਪੱਧਰੀ ਇੱਥੇ ਮੁਕਾਬਲੇ ਹੋਣਗੇ ਜਿਹੜੇ ਕੰਪੀਟੀਸ਼ਨ ਕਰਵਾਏ ਜਾ ਰਹੇ?
ਨਹੀਂ, ਇਹ ਸਟੇਟ ਪੱਧਰੀ ਹੈ।
ਸਟੇਟ ਪੱਧਰੀ ਹੈ, ਹਾਂ, ਸਟੇਟ ਲੈਵਲ ਹੈ। ਤੇ 138, ਜਿਵੇਂ ਕਿ ਦੱਸਿਆ ਕਿ ਵੱਖ-ਵੱਖ ਜ਼ਿਲ੍ਹਿਆਂ ਤੋਂ ਪ੍ਰੋਜੈਕਟਸ ਜਿਹੜੇ ਨੇ ਉਹ ਸਟੂਡੈਂਟਸ ਪ੍ਰੈਜ਼ੈਂਟ ਕਰਨਗੇ ਤੇ ਜੱਜਿਸ ਦੇ ਸਾਹਮਣੇ ਐਂਡ ਅਕੋਰਡਿੰਗਲੀ ਉਹਨਾਂ ਦੀ ਰੈਂਕਿੰਗ ਹੋਏਗੀ।
ਇਹਦੇ ਵਿੱਚ ਜਿਹੜੇ ਸਟੂਡੈਂਟਸ ਸਰ ਪਾਰਟਿਸਿਪੇਟ ਕਰਨਗੇ, ਉਹ ਸਿਰਫ ਗਵਰਨਮੈਂਟ ਸਕੂਲ ਦੇ ਸਟੂਡੈਂਟਸ ਪਾਰਟਿਸਿਪੇਟ ਕਰਨਗੇ ਜਾਂ ਪ੍ਰਾਈਵੇਟ ਦੋਵੇਂ?
ਨਹੀਂ, ਗਵਰਨਮੈਂਟ ਐਂਡ ਪ੍ਰਾਈਵੇਟ ਦੋਵੇਂ ਨੇ, ਗਵਰਨਮੈਂਟ ਐਂਡ ਪ੍ਰਾਈਵੇਟ ਦੋਵੇਂ ਨੇ ਤੇ 10 ਤੋਂ 17 ਸਾਲ ਦੇ ਜਿਹੜੇ ਸਟੂਡੈਂਟਸ ਨੇ, ਉਸ ਏਜ ਗਰੁੱਪ ਨੂੰ ਇਹ ਟਾਰਗੇਟ ਕੀਤਾ ਜਾ ਰਿਹਾ ਹੈ।
ਤੇ 10 ਤੋਂ 14 ਸਾਲ ਜੂਨੀਅਰ, 14 ਤੋਂ 17 ਸਾਲ ਸੀਨੀਅਰ।
ਬਿਲਕੁਲ।
ਜੀ ਸਰ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਡਾਕਟਰ KS ਬਾਠ ਹੈ, ਮੈਂ ਜੁਆਇੰਟ ਡਾਇਰੈਕਟਰ ਹਾਂ Punjab State Council for Science and Technology ਦਾ ਤੇ ਨੋਡਲ ਆਫੀਸਰ ਹੈ ਚਿਲਡਰਨ ਸਾਇੰਸ ਕਾਂਗਰਸ ਦਾ ਜਿਹੜਾ ਪ੍ਰੋਗਰਾਮ ਹੈ।
ਜੋ ਕੱਲ੍ਹ ਸਟੇਟ ਲੈਵਲ ਕੰਪੀਟੀਸ਼ਨ ਹੋ ਰਿਹਾ ਆਰਗੇਨਾਈਜ਼ ਹੁਸ਼ਿਆਰਪੁਰ ਦੇ ਵਿੱਚ, ਸੋ ਆਪਾਂ ਤਿਆਰੀਆਂ ਦੀ ਗੱਲ ਕਰੀਏ ਤਾਂ ਤਿਆਰੀਆਂ ਕਿੰਨੀਆਂ ਕੁ ਉਹਦੀਆਂ ਕੰਪਲੀਟ ਹੋ ਚੁੱਕੀਆਂ ਨੇ ਪੂਰੀਆਂ?
ਹਾਂਜੀ, ਅਸੀਂ ਇਹ 3-4 ਮਹੀਨੇ ਤੋਂ ਪ੍ਰੋਜੈਕਟ ਸ਼ੁਰੂ ਕੀਤਾ ਸੀ, ਜਦੋਂ ਕਿ ਬੱਚਿਆਂ ਨੇ ਸਟੇਟ, ਪਹਿਲਾਂ ਅਸੀਂ ਓਰੀਐਂਟੇਸ਼ਨ ਵਰਕਸ਼ਾਪ ਕਰਾਈ ਸੀ ਅਪ੍ਰੈਲ 'ਚ ਪਿਛਲੇ ਸਾਲ, ਤੇ ਉਦੋਂ ਸਾਰੇ ਟੀਚਰਸ ਨੂੰ ਅਸੀਂ ਥੀਮ ਬਾਰੇ ਦੱਸਦੇ ਹਾਂ। ਉਸ ਤੋਂ ਬਾਅਦ ਅਸੀਂ ਡਿਸਟ੍ਰਿਕਟ ਲੈਵਲ ਤੇ ਓਰੀਐਂਟੇਸ਼ਨ ਵਰਕਸ਼ਾਪਸ ਕਰਾਈਆਂ। ਉਸ ਤੋਂ ਬਾਅਦ ਬੱਚਿਆਂ ਨੇ district level children science congress 'ਚ ਪਾਰਟਿਸਪੇਟ ਕੀਤਾ। ਹਰ ਡਿਸਟ੍ਰਿਕਟ 'ਚੋਂ ਜਿਹੜੇ 6 ਬੈਸਟ ਪ੍ਰੋਜੈਕਟ ਆ, ਉਹ ਅਸੀਂ ਚੁਣੇ ਹੈਗੇ ਆ ਸਟੇਟ ਲੈਵਲ ਲਈ, ਤੇ ਸਟੇਟ ਲੈਵਲ ਹੁਣ ਹੋਣ ਜਾ ਰਹੀ ਹੈ 1 ਤੋਂ 3 ਫੈਬਰੂਅਰੀ।
ਜਿਹੜੇ ਟੌਪ 16 ਜਿਹੜੇ ਸਿਲੈਕਟ ਕੀਤੇ ਜਾਣਗੇ, ਤਾਂ ਆਪਾਂ ਇਨ ਫਿਊਚਰ ਉਹਨਾਂ ਦੀ ਗੱਲ ਕਰੀਏ ਤਾਂ ਇਨ ਫਿਊਚਰ ਉਹਨਾਂ ਲਈ ਫਿਰ ਕੀ ਸਰਕਾਰ,
ਉਹਨਾਂ ਨੂੰ ਉਹਨਾਂ ਚੋਂ ਜਿਹੜੇ ਬੈਸਟ ਪ੍ਰੋਜੈਕਟਸ ਹੁੰਦੇ ਆ, ਉਹ ਨੈਸ਼ਨਲ ਲੈਵਲ ਤੇ ਵੀ ਇਵੈਲੂਏਟ ਹੁੰਦੇ ਆ। ਉਹਨਾਂ ਚੋਂ ਵੀ ਜਿਹੜੇ 30 ਬੈਸਟ ਪ੍ਰੋਜੈਕਟ ਆ, ਉਹਨਾਂ ਨੂੰ ਉਹ further DST, Department of Science and Technology, ਉਹਨਾਂ ਨੂੰ ਇੰਟਲ ਫੇਅਰ ਜਾਂ ਹੋਰ ਕਿਸੇ ਪ੍ਰੋਗਰਾਮ 'ਚ ਭੇਜਦੇ ਨੇ, ਤੇ ਈਵਨ ਉਹਨਾਂ ਦੀ ਕਿਸੇ ਲੈਬ ਦੇ ਵਿੱਚ 3 ਤੋਂ 4 ਮਹੀਨਿਆਂ ਦੀ ਟ੍ਰੇਨਿੰਗ ਕਰਾਈ ਜਾਂਦੀ ਹੈ। ਉਹਨਾਂ 'ਚੋਂ ਕੁਝ ਬੱਚੇ ਜਿਹੜੇ ਬਹੁਤ ਅੱਛੇ ਹੁੰਦੇ ਆ, ਉਹ ਇੰਟਰਨੈਸ਼ਨਲ ਲੈਵਲ ਤੇ ਵੀ ਭੇਜੇ ਜਾਂਦੇ, ਇੰਟਰਨੈਸ਼ਨਲ ਸਾਇੰਸ ਫੇਅਰਸ 'ਚ।
ਜਿਵੇਂ ਕਿ ਤੁਸੀਂ ਸਾਇੰਸ ਦੀ ਗੱਲ ਕੀਤੀ ਹੈ, ਵਿਗਿਆਨ ਦੀ ਗੱਲ ਕੀਤੀ ਹੈ ਕਿ ਹਰ ਇੱਕ ਚੀਜ਼ ਦਾ ਜਿਹੜਾ ਸੰਬੰਧ ਹੈ ਉਹ ਸਾਇੰਸ ਦੇ ਨਾਲ ਹੈ, ਸਾਇੰਸ ਤੋਂ ਬਿਨਾਂ ਕੁਝ ਵੀ ਪੋਸੀਬਲ ਨਹੀਂ ਹੈ।
ਹਾਂਜੀ, ਬਿਲਕੁਲ। ਨਹੀਂ ਜੀ,
ਹਾਲਾਂਕਿ ਜਿਹੜਾ ਇੰਡੀਆ ਬਹੁਤ ਵੱਡੀ ਅਚੀਵਮੈਂਟ ਕੀਤੀ ਸੀ ਸਾਲ 2023 ਦੇ ਵਿੱਚ, ਪਰੰਤੂ ਜੇਕਰ ਆਪਾਂ ਸਟੂਡੈਂਟ ਵਰਗ ਦੀ ਗੱਲ ਕਰੀਏ, ਕਿਤੇ ਨਾ ਕਿਤੇ ਅਬਰੋਡ ਵੱਲ ਨੂੰ ਉਹ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ, ਜਦਕਿ ਆਪਣੇ ਦੇਸ਼ ਵਿੱਚ ਬਹੁਤ ਸਾਰੀਆਂ ਫੈਸਿਲਿਟੀਜ਼ ਵੀ ਨੇ।
ਬਿਲਕੁਲ।
ਕੀ ਲੱਗਦਾ ਕਿ ਅਵੇਅਰ ਦੀ ਘਾਟ ਰਹਿ ਜਾਂਦੀ ਆ ਜਾਂ ਕਿਸ ਤਰ੍ਹਾਂ ਦਾ ਐਟਮੋਸਫੇਅਰ ਉਹਨਾਂ ਨੂੰ ਮਿਲ ਪਾਉਂਦਾ ਸਕੂਲਾਂ ਦੇ ਵਿੱਚ?
ਬੱਚਿਆਂ ਨੂੰ ਅੱਜ ਕੱਲ੍ਹ ਇਹ ਰੁਝਾਨ ਹੈਗਾ ਕਿ ਅਸੀਂ 12ਵੀਂ, 10ਵੀਂ, 12ਵੀਂ ਕਰੀਏ ਤੇ ਬਾਹਰ ਜਾਈਏ। ਸੋ ਇਹ ਇੱਕ ਪ੍ਰੋਗਰਾਮ ਹੈ ਜਿਹੜਾ ਕਿ ਬੱਚਿਆਂ ਨੂੰ ਇੱਥੇ ਹੀ ਸਾਇੰਸ ਦੇ ਨਾਲ ਜੋੜਨ ਦਾ ਕੰਮ ਕਰਦਾ ਤੇ ਉਹਨਾਂ ਨੂੰ ਮੋਟੀਵੇਟ ਕਰਦਾ ਕਿ ਉਹ ਆਪਣੇ ਦੇਸ਼ 'ਚ ਰਹਿ ਕੇ ਸਾਇੰਸ ਵੱਲ ਜਾਣ। ਇੱਥੇ ਵੀ ਬਹੁਤ ਸਾਰੀਆਂ ਓਪਰਚੁਨਿਟੀਜ਼ ਹੈ, ਜਿਵੇਂ ਕਿ ਆਪਾਂ ਦੇਖਿਆ ਕਿ ਇਸਰੋ ਨੇ ਐਡਾ ਵੱਡਾ ਚੰਦਰਯਾਨ ਲਾਂਚ ਕੀਤਾ, ਈਵਨ ਸੂਰਿਆ ਜਿਹੜਾ ਅਦਿੱਤਿਆ 1 ਸੂਰਿਆ ਲਾਂਚ ਕੀਤਾ ਉਹ। ਸੋ ਉਹਦੇ ਵਿੱਚ ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਵੱਧ ਤੋਂ ਵੱਧ ਲਿਆਏ ਜਾਣ ਜਾਂ ਤਾਂ ਕਿ ਬੱਚਿਆਂ ਨੂੰ ਸਾਇੰਸ ਦੇ ਨਾਲ ਜੋੜਿਆ ਜਾ ਸਕੇ ਤੇ ਉਹ ਆਪਦੇ ਦੇਸ਼ ਲਈ ਇੱਥੇ ਰਹਿ ਕੇ ਹੀ ਕੁਝ ਕਰਨ।
ਸਰ, ਇਹ ਕਿੰਨੇ ਸਾਲਾਂ ਤੋਂ
ਇਹ ਸਰ 31st year ਹੈ ਚਿਲਡਰਨ ਸਾਇੰਸ ਕਾਂਗਰਸ ਦਾ। 1993 ਤੋਂ ਪ੍ਰੋਗਰਾਮ ਇਹ ਚੱਲ ਰਿਹਾ ਤੇ ਅਸੀਂ ਹਰ ਸਾਲ ਸਟੇਟ ਲੈਵਲ, ਡਿਸਟ੍ਰਿਕਟ ਲੈਵਲ ਤੇ ਕਰਾਉਂਦੇ ਹਾਂ।
Thank you sir.